ਸਤਿ ਸ਼੍ਰੀ ਅਕਾਲ ਜੀ, ਪ੍ਰੋਗਰਾਮ ਬੋਲਦਾ ਪੰਜਾਬ ਤੁਹਾਡਾ ਸਵਾਗਤ ਹੈ। ਬੋਲਦਾ ਪੰਜਾਬ ਦੇ ਵਿੱਚ ਅਸੀਂ ਗੱਲ ਕਰਾਂਗੇ, ਪਿਛਲੇ ਕਈ ਦਿਨਾਂ ਤੋਂ ਲੈਂਡ ਪੂਲਿੰਗ ਮਾਮਲੇ ਨੂੰ ਲੈ ਕੇ ਲਗਾਤਾਰ ਜਿਹੜੀ ਹੈ ਉਹ ਸਿਆਸਤ ਹੈ ਗਰਮਾਈ ਹੋਈ ਹੈ। ਬੇਸ਼ੱਕ ਪੰਜਾਬ ਸਰਕਾਰ ਇਹ ਕਹਿ ਰਹੀ ਹੈ ਕਿ ਲੈਂਡ ਪੂਲਿੰਗ ਦੇ ਨਾਲ ਕਿਸਾਨਾਂ ਨੂੰ ਵੱਡਾ ਜਿਹੜਾ ਲਾਭ ਹੈ ਉਹ ਹੋ ਸਕਦਾ ਹੈ, ਤੇ ਉਸ ਤੋਂ ਬਾਅਦ ਕਿਸਾਨਾਂ ਦੀ ਜਿਹੜੀ ਆ ਉਹ ਰਾਏ ਵੀ ਲਿੱਤੀ ਜਾ ਰਹੀ ਹੈ, ਜਿਸ ਦੇ ਵਿਰੋਧ ਵਜੋਂ ਵਿਰੋਧੀਆਂ ਪਾਰਟੀਆਂ ਵੱਲੋਂ ਅੱਜ ਜਿਹੜਾ ਧਰਨਾ ਪ੍ਰਦਰਸ਼ਨ ਵੀ ਕੀਤਾ ਜਾ ਰਿਹਾ ਹੈ। ਸੋ ਇਸ ਮਾਮਲੇ ਨੂੰ ਲੈ ਕੇ ਕਿ ਆਖਰਕਾਰ ਕੀ ਵਿਰੋਧ ਪ੍ਰਦਰਸ਼ਨ ਕਰਨਾ ਜਾਇਜ਼ ਹੈ ਜਾਂ ਕੋਈ ਇਹਦਾ ਬਦਲਵਾਂ ਹੱਲ ਹੈ, ਜਾਂ ਫਿਰ ਆਪਾਂ ਕਹਿ ਸਕਦੇ ਹਾਂ ਜਿਹੜੀ ਰਾਏ ਲਿੱਤੀ ਜਾ ਰਹੀ ਹੈ ਕਿ ਉਹ ਰਾਏ ਦੇ ਹਿਸਾਬ ਨਾਲ ਸਰਕਾਰ ਚੱਲੇਗੀ, ਇਸ ਤੇ ਪੂਰੀ ਜਿਹੜੀ ਅਸੀਂ ਇਹ ਗੱਲਬਾਤ ਕਰਾਂਗੇ। ਗੱਲਬਾਤ ਕਰਨ ਦੇ ਲਈ ਮੇਰੇ ਸਹਿਯੋਗੀ ਗੁਰਮੁਖ ਸਿੰਘ ਰੁਪਾਣਾ ਜੀ ਮੌਜੂਦ ਨੇ। ਰੁਪਾਣਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਰੁਪਾਣਾ ਜੀ, 2-3 ਦਿਨ ਮੈਨੂੰ ਤਾਂ ਲੱਗਦਾ ਹਫ਼ਤਾ ਦੇ ਕਰੀਬ ਹੋ ਹੀ ਚੁੱਕਿਆ ਜਿਹੜਾ ਇਹ ਮਾਮਲਾ ਚੱਲ ਰਿਹਾ ਲੈਂਡ ਪੂਲਿੰਗ ਨੂੰ ਲੈ ਕੇ, ਤਾਂ ਕਿਸਾਨ ਜਿਹੜੇ ਨੇ ਪਿਛਲੇ ਲੰਬੇ ਸਮੇਂ ਤੋਂ ਕਹਿ ਰਹੇ ਨੇ ਅਸੀਂ ਸੰਘਰਸ਼ ਵੀ ਕਰਾਂਗੇ, ਪ੍ਰਦਰਸ਼ਨ ਹੋ ਵੀ ਰਹੇ ਨੇ, ਕਿਸਾਨ ਸਰਕਾਰ ਤੇ ਵਰ ਵੀ ਰਹੇ ਨੇ। ਕੀ ਤੁਹਾਨੂੰ ਲੱਗਦਾ ਕਿ ਇਸ ਜਿਹੜੀ ਸਕੀਮ ਚੱਲੀ ਹੈ ਕੀ ਪ੍ਰਦਰਸ਼ਨ ਕਰਨਾ ਕੀ ਇਸ ਮਸਲੇ ਦਾ ਹੱਲ ਹੋ ਜਾਵੇਗਾ, ਕੀ ਤੁਹਾਨੂੰ ਲੱਗਦਾ ਹੈ, ਜਾਂ ਫਿਰ ਰਾਏ ਦੇ ਹਿਸਾਬ ਦੇ ਨਾਲ ਕੀ ਇਹ ਮਸਲਾ ਹੱਲ ਹੋਵੇਗਾ?
ਦੇਖੋ ਅਮਰਜੀਤ, ਜਿਹੜੀ ਪੰਜਾਬ ਸਰਕਾਰ ਦੀ ਨਵੀਂ ਲੈਂਡ ਪੂਲਿੰਗ ਪਾਲਿਸੀ ਹੈ, ਲਗਭਗ 2.5 ਤੋਂ 3 ਮਹੀਨਿਆਂ ਦਾ ਵਕਫਾ ਹੋ ਗਿਆ, ਜਿਹੜੇ ਇਸ ਨੂੰ ਲੈ ਕੇ ਸਿਆਸਤ ਲਗਾਤਾਰ ਗਰਮਾਉਂਦੀ ਨਜ਼ਰ ਆ ਰਹੀ ਹੈ।
ਬਿਲਕੁਲ।
ਜਦੋਂ ਪੰਜਾਬ ਸਰਕਾਰ ਨੇ 4 ਮਈ 4/6, ਮਤਲਬ ਕਿ 4 ਜੂਨ 2025 ਨੂੰ ਇੱਕ ਨੋਟੀਫਿਕੇਸ਼ਨ ਜਿਹੜਾ ਜਾਰੀ ਕੀਤਾ ਹੈ, ਉਸ ਤੋਂ ਬਾਅਦ ਕਿਉਂਕਿ ਪਹਿਲਾਂ ਤਾਂ ਵਿਰੋਧੀ ਧਿਰਾਂ ਨੂੰ, ਕਿਸਾਨਾਂ ਨੂੰ ਸੀ ਕਿ ਸ਼ਾਇਦ ਸਰਕਾਰ ਬਿਆਨਬਾਜ਼ੀ ਕਰ ਰਹੀ ਹੈ, ਜਿਵੇਂ ਆਪਾਂ ਕਹਿੰਦੇ ਆ ਵੀ ਹਵਾ 'ਚ ਤੀਰ ਮਾਰ ਰਹੀ ਹੈ, ਪਤਾ ਨਹੀਂ ਕੋਈ ਹੋਣਾ ਕਿ ਨਹੀਂ ਹੋਣਾ।
ਹੂੰ ਨਹੀਂ ਹੋਣਾ, ਬਿਲਕੁਲ।
ਪਰ ਜਦੋਂ ਪੰਜਾਬ ਸਰਕਾਰ ਨੇ 4 ਜੂਨ 2025 ਨੂੰ ਨੋਟੀਫਿਕੇਸ਼ਨ ਜਾਰੀ ਕਰਤਾ ਬਕਾਇਦਾ, ਤਾਂ ਉਸ ਤੋਂ ਬਾਅਦ ਇਹ ਗੱਲ ਸਾਫ਼ ਹੋ ਗਈ ਕਿ ਹੁਣ ਲੈਂਡ ਪੂਲਿੰਗ ਪਾਲਿਸੀ ਪੰਜਾਬ ਦੇ ਵਿੱਚ ਲਾਗੂ ਹੋ ਗਈ। ਠੀਕ, ਨੋਟੀਫਿਕੇਸ਼ਨ ਆ ਗਿਆ ਤੇ ਨੋਟੀਫਿਕੇਸ਼ਨ ਤੋਂ ਬਾਅਦ ਖਸਰਾ ਨੰਬਰ ਪਾ ਕੇ ਬਕਾਇਦਾ ਵੱਖ-ਵੱਖ ਸ਼ਹਿਰਾਂ ਦੇ ਵਿੱਚ ਜਿਹੜੀਆਂ ਉੱਥੋਂ ਦੀਆਂ ਸੰਸਥਾਵਾਂ ਨੇ, ਜਿਵੇਂ ਮੋਹਾਲੀ ਦੇ ਵਿੱਚ GMADA ਹੈ, ਲੁਧਿਆਣੇ ਦੇ ਵਿੱਚ ਗਲਾਡਾ ਹੈ, ਤਾਂ ਇਸੇ ਤਰ੍ਹਾਂ ਜਲੰਧਰ ਦੇ ਵਿੱਚ JDA ਆ, ਪੰਜਾਬ ਪਟਿਆਲਾ ਦੇ ਵਿੱਚ ਪੁੱਡਾ ਹੈ, ਤਾਂ ਹੋਰ ਜਿਹੜੇ ਵੱਖ-ਵੱਖ ਸ਼ਹਿਰਾਂ ਦੇ ਵਿੱਚ ਜਿਸ ਤਰ੍ਹਾਂ ਵੀ ਸੰਸਥਾਵਾਂ ਹੈਗੀਆਂ, ਉਹਨਾਂ ਤੋਂ ਖਸਰਾ ਨੰਬਰ ਇਲਾਕਿਆਂ ਦੇ ਲੈ ਕੇ ਪੂਰੇ ਪੰਜਾਬ ਦੇ ਵਿੱਚ ਕਰੀਬ 65,000 ਏਕੜ ਜ਼ਮੀਨ ਜਿਹੜੀ ਜਿੱਥੇ-ਜਿੱਥੇ ਵੀ ਇਹ ਲੈਂਡ ਪੂਲਿੰਗ ਮੁਤਾਬਕ ਜਿਹੜੀਆਂ ਕਲੋਨੀਆਂ ਕੱਟੀਆਂ ਜਾਣੀਆਂ ਨੇ, ਉਹ ਜ਼ਮੀਨ ਲੌਕ ਹੋ ਗਈ।
ਬਿਲਕੁਲ।
ਠੀਕ ਹੈ, ਤਾਂ ਉਸ ਤੋਂ ਬਾਅਦ ਵਿਰੋਧੀ ਧਿਰਾਂ ਨੇ ਕਮਰ ਕੱਸ ਲਈ। ਕਾਂਗਰਸ ਨੇ ਵੀ ਲੁਧਿਆਣਾ ਦੇ ਵਿੱਚ ਕਾਫੀ ਦਿਨ ਪਹਿਲਾਂ ਧਰਨਾ ਦਿੱਤਾ, ਅਕਾਲੀ ਦਲ ਨੇ ਵੀ ਦਿੱਤਾ ਔਰ ਅਕਾਲੀ ਦਲ ਅੱਜ ਮੋਹਾਲੀ 'ਚ ਵੀ ਧਰਨਾ ਦੇ ਰਿਹਾ।
ਬਿਲਕੁਲ। ਬਿਲਕੁਲ।
ਪਰ ਇੱਕ ਗੱਲ ਨੂੰ ਆਪਾਂ ਭੁੱਲ ਨਹੀਂ ਸਕਦੇ ਕਿ ਇਹ ਜਿਹੜੀ ਲੈਂਡ ਪੂਲਿੰਗ ਪਾਲਿਸੀ ਬੇਸ਼ੱਕ ਅੱਜ ਸੱਤਾ ਤੇ ਆਮ ਆਦਮੀ ਪਾਰਟੀ ਨੇ ਬਣਾਈ ਹੈ, ਪਰ ਇਹਦੀ ਸ਼ੁਰੂਆਤ 2013 ਦੇ ਵਿੱਚ ਅਕਾਲੀ ਦਲ ਦੀ ਸਰਕਾਰ ਨੇ ਕੀਤੀ ਸੀ। ਇੱਕ ਐਗਜ਼ੀਕਿਊਸ਼ਨ ਪਾਲਿਸੀ ਬਣਾਈ ਸੀ 2013, ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ 'ਚ ਬਣੀ ਸੀ। ਉਹ ਇਹ ਸੀ, ਉਹਦੇ 'ਚ ਕੁਝ ਕੁ ਅੰਸ਼ ਸੀ ਕਿ ਜੇਕਰ ਕੋਈ ਕਿਸਾਨ, ਜੇ ਮੰਨ ਲਓ ਸਪੋਜ਼ ਕਰੋ 10 ਕਿਸਾਨਾਂ ਦੀ ਜ਼ਮੀਨ ਆਉਂਦੀ ਹੈ, 9 ਨੇ ਦੇਤੀ, ਇੱਕ ਨੇ ਨਹੀਂ ਦੇਣੀ, ਤਾਂ ਤੁਹਾਨੂੰ ਉਸ 9 ਦੇ ਅਕੋਰਡਿੰਗ ਰੇਟ ਦੇ ਕੇ ਉਹ ਜਿਹੜਾ 10ਵਾਂ ਕਿਸਾਨ ਆ ਉਹਦੀ ਜ਼ਮੀਨ ਸਰਕਾਰ ਧੱਕੇ ਨਾਲ ਲੈ ਸਕਦੀ।
ਲੈ
ਇਹ ਜਿਹੜੀਆਂ ਇਦਾਂ ਦੀਆਂ ਪਾਲਿਸੀਆਂ ਅਕਾਲੀ ਦਲ ਨੇ ਬਣਾਈਆਂ ਸੀ, ਪਰ ਅੱਜ ਅਕਾਲੀ ਦਲ ਪੰਜਾਬ ਦੀ ਲੈਂਡ ਪੂਲਿੰਗ ਪਾਲਿਸੀ ਦੇ ਵਿਰੋਧ ਦੇ ਵਿੱਚ ਹੈ।
ਹੂੰ ਹੂੰ
ਹੁਣ 65,000 ਏਕੜ ਜ਼ਮੀਨ ਜਿਹੜੀ ਪੰਜਾਬ, ਉਹ ਜਿਹੜਾ ਨੋਟੀਫਿਕੇਸ਼ਨ ਆਇਆ 2000 ਆਪਣੇ ਜਿਹੜਾ 4/6/2025 ਨੂੰ, ਉਹ ਨੋਟੀਫਿਕੇਸ਼ਨ ਤੋਂ ਬਾਅਦ ਜਿਹੜੀਆਂ ਜ਼ਮੀਨ ਲੌਕ ਹੋ ਗਈ 65,000 ਏਕੜ।
ਹੂੰ ਹੂੰ
ਹੁਣ ਉਸ ਜ਼ਮੀਨ ਜਿਹੜੀ 65,000 ਏਕੜ ਜ਼ਮੀਨ ਹੈ ਲੌਕ ਕਰਤੀ ਕਿ ਉਸ ਜ਼ਮੀਨ ਨੂੰ ਤੁਸੀਂ ਵੇਚ ਦੋਗੇ, ਕੋਈ ਦਿੱਕਤ ਨਹੀਂ, ਵੇਚੋ, ਵਾਹੋ, ਕੋਈ ਪ੍ਰੋਬਲਮ ਨਹੀਂ, ਪਰ ਉਸ ਜ਼ਮੀਨ ਦਾ ਨਾ CLU ਹੋਏਗਾ ਤੇ ਨਾ ਉਸ ਜ਼ਮੀਨ ਦੇ ਉੱਪਰ ਲੋਨ ਹੋਏਗਾ।
ਹੂੰ ਹੂੰ ਹੂੰ
ਠੀਕ, ਹੁਣ ਇਹ ਡਾਇਰੈਕਟ ਨਹੀਂ ਕਿ ਆਪਾਂ ਕਹਿੰਦੇ ਵੀ ਉਹਦੇ ਵਿੱਚ ਇਹ ਲਿਖਿਆ ਹੋਇਆ ਕਿ ਨਹੀਂ ਜੀ ਇਹ CLU ਨਹੀਂ ਹੋਏਗਾ ਜਾਂ ਲੋਨ ਨਹੀਂ ਹੋਏਗਾ। ਜਿਸ ਉਹ ਲੈਟਰ ਜਿਹੜਾ ਬਾਕਾਇਦਾ ਜਾਰੀ ਕੀਤਾ ਤਾਂ ਉਸ ਦੇ ਨੀਚੇ ਇੱਕ ਲਾਈਨ ਲਿਖੀ ਹੋਈ ਹੈ ਕਿ ਜੇਕਰ ਇਹਦਾ CLU ਹੁੰਦਾ ਤਾਂ ਸੰਬੰਧਿਤ ਅਧਿਕਾਰੀ ਜ਼ਿੰਮੇਵਾਰ ਹੋਏਗਾ।
ਓਕੇ।
ਇਹਦਾ ਮਤਲਬ ਇਹ ਕਿ ਇਹਦਾ CLU ਨਹੀਂ ਹੋਣਾ। ਹੁਣ ਉਸ ਜਗ੍ਹਾ ਦੇ ਉੱਪਰ ਤੁਸੀਂ ਕੋਈ ਫੈਕਟਰੀ ਨਹੀਂ ਬਣਾ ਸਕਦੇ।
ਹੂੰ
ਫੈਕਟਰੀ ਤਾਂ ਬਣੇਗੀ ਜੇ CLU ਹੋਏਗਾ, ਕਿਉਂਕਿ ਉਹ ਖੇਤੀਬਾੜੀ ਵਾਹੀਯੋਗ ਜ਼ਮੀਨ ਹੈ।
ਠੀਕ ਹੈ ਜੀ।
ਜਦੋਂ ਉਹਨੂੰ ਆਪਾਂ ਵਪਾਰਕ ਵਰਤਾਂਗੇ CLU ਕਰਾਉਣਾ ਪਏਗਾ। ਜੇ ਕੋਈ ਛੋਟਾ ਉਦਯੋਗ ਲਾਉਣਾ ਤਾਂ ਵੀ CLU ਕਰਾਉਣਾ ਪਏਗਾ। ਜੇ ਕੋਈ ਤੁਸੀਂ ਹੋਰ ਅੱਗੇ ਕਰਨਾ ਤਾਂ ਲੋਨ ਲੈਣਾ ਪਏਗਾ। ਲੋਨ ਉਹ ਜਦੋਂ ਉੱਪਰ ਲਿਖਿਆ ਗਿਆ ਤਾਂ ਲੋਨ ਹੋਣਾ ਨਹੀਂ।
ਹੂੰ
ਜੇ ਤੁਸੀਂ ਕਿਸੇ ਨੇ ਵੱਡਾ ਘਰ, ਕੋਠੀ, ਹੋਟਲ ਬਣਾਉਣਾ ਤਾਂ ਵੀ CLU ਲੋੜ ਹੈ, ਜਾਂ ਤੁਹਾਨੂੰ ਨਕਸ਼ਾ ਪਾਸ ਕਰਾਉਣਾ ਪਊ। ਨਕਸ਼ਾ ਸੰਬੰਧਿਤ ਕਮੇਟੀ ਗਲਾਡਾ, GMADA ਜਾਂ ਪੁੱਡਾ ਉਹਨੇ ਕਰਨਾ ਨਹੀਂ।
ਹੂੰ
ਤਾਂ ਇਸ ਕਰਕੇ ਜਿਹੜੀ ਉਹ 65,000 ਏਕੜ ਜ਼ਮੀਨ ਹੈ, ਤਾਂ ਇੱਕ ਗੱਲ ਤਾਂ ਇਹ ਹੈ ਕਿ ਉਸ ਤੇ ਤਲਵਾਰ ਲਟਕ ਗਈ।
ਇੱਕ ਵਾਰ ਤੁਸੀਂ ਗੱਲ ਕੀਤੀ ਹੈ 65,000 ਏਕੜ, ਤੁਹਾਨੂੰ ਲੱਗਦਾ ਨਹੀਂ ਪੰਜਾਬ ਦੇ ਵਿੱਚ ਤੁਸੀਂ ਕਿਹਾ ਵੀ ਜਿਹੜੀ ਇਹ ਪਾਲਿਸੀ ਹੈ ਪਹਿਲਾਂ ਅਕਾਲੀ ਦਲ ਵੀ ਜਿਹੜਾ ਇਹ ਲੈ ਕੇ ਆਇਆ, ਉਸ ਤੋਂ ਬਾਅਦ ਸ਼ੁਰੂਆਤ ਆਮ ਆਦਮੀ ਪਾਰਟੀ ਨੇ ਅੱਗੇ ਤੋਰੀ ਹੈ, ਉਸ ਤੋਂ ਇਲਾਵਾ ਕਾਂਗਰਸ ਬਹੁਤ ਸਰਕਾਰ ਹੈ, ਹਾਂ ਬਿਲਕੁਲ।
ਨਹੀਂ, ਉਸ ਤੋਂ ਬਾਅਦ ਤਾਂ ਕਾਂਗਰਸ ਵੀ ਆ ਗਈ, ਕਾਂਗਰਸ ਨੇ ਵੀ ਅੱਗੇ ਕਰਤੀਆਂ।
ਤੇ ਹੁਣ ਤੀਜੀ ਜੇਕਰ ਸਰਕਾਰ ਦੀ ਗੱਲ ਕੀਤੀ ਆ, ਬਦਲਵਾਂ ਜਿਹੜੇ ਆਮ ਆਦਮੀ ਪਾਰਟੀ ਨੇ ਵੀ ਜਿਹੜਾ ਆਪਣਾ ਰੰਗ ਦਿਖਾਇਆ ਹੈ, ਕਿ ਤੁਹਾਨੂੰ ਲੱਗਦਾ ਨਹੀਂ ਜੇਕਰ ਪੰਜਾਬ ਦੇ ਵਿੱਚ ਇੰਨੀਆਂ ਜ਼ਮੀਨਾਂ ਖਤਮ ਹੋ ਜਾਣਗੀਆਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਕੀ ਤੁਹਾਨੂੰ ਲੱਗਦਾ ਨਹੀਂ ਚਿੰਤਾ ਦਾ ਵਿਸ਼ਾ ਵੀ ਤਾਂ ਹੈਗਾ?
ਠੀਕ ਹੈ, ਹਾਂ, ਹਾਂ ਬਿਲਕੁਲ ਅਮਰ ਜੀ, ਦੇਖੋ ਇਹ ਚੀਜ਼ ਜਿਹੜਾ ਸਵਾਲ ਤੁਹਾਡਾ ਬਹੁਤ ਵਧੀਆ ਹੈ, ਪਰ ਇੱਕ ਵਾਰ ਆਪਾਂ ਅੱਜ ਜਿਹੜੀ ਅਕਾਲੀ ਦਲ ਦੀ ਰੈਲੀ ਹੋਈ ਹੈ ਮੋਹਾਲੀ 'ਚ, ਤਾਂ ਸੁਖਬੀਰ ਸਿੰਘ ਬਾਦਲ ਨੇ ਇੱਕ ਵਾਰ ਅੱਜ ਕੁਝ ਕਿਹਾ ਉਹਦੇ ਜਿਵੇਂ ਨੇ, ਉਸ ਤੇ ਆਪਾਂ ਜ਼ਰੂਰ ਨਜ਼ਰ ਮਾਰਦੇ ਹਾਂ, ਉਹਨਾਂ ਨੇ ਕਿਹਾ ਕੀ ਆ।
ਹਾਂ ਬਿਲਕੁਲ।
ਮੈਂ ਇੱਕ ਗੱਲ ਕਹਿਣਾ ਚਾਹਣਾ, ਆ ਜਿਹੜੇ ਠੱਗ ਆਏ ਦਿੱਲੀੋਂ, ਮੇਰੀ ਆਵਾਜ਼ ਸੁਣ ਲੈਣ। ਜਿੰਨਾ ਮਰਜ਼ੀ ਜ਼ੋਰ ਲਾ ਲਿਓ, ਜਿੰਨੇ ਮਰਜ਼ੀ ਪੁਲਿਸ ਦਾ ਜ਼ੋਰ ਲਾ ਲਿਓ, ਅਫਸਰਾਂ ਦਾ ਜ਼ੋਰ ਲਾ ਲਿਓ, ਇੱਕ ਇੰਚ ਜ਼ਮੀਨ ਨਹੀਂ ਲੈਣ ਦੇਵਾਂਗੇ, ਮੈਂ ਤੈਨੂੰ ਗਰੰਟੀ ਕਰਦਾ। ਆ ਆਏ ਇੱਥੇ ਲੁੱਟਣ ਵਾਸਤੇ, ਇਹਨਾਂ ਨੂੰ ਪਤਾ ਲੱਗ ਗਿਆ ਕਿ ਸਾਡਾ ਹੁਣ 1.5 ਸਾਲ ਰਹਿ ਗਿਆ। ਇਹਨਾਂ ਨੇ ਸਕੀਮ ਬਣਾਈ ਹੈ ਕਿਵੇਂ ਨਾ ਕਿਵੇਂ ਦਿੱਲੀ ਦੇ ਬਿਲਡਰਾਂ ਨਾਲ ਮਿਲ ਕੇ ਕਿ ਅਸੀਂ ਅਗਲੇ 1.5 ਸਾਲ 25-30 ਹਜ਼ਾਰ ਕਰੋੜ ਰੁਪਏ ਇੱਥੋਂ ਇਕੱਠਾ ਕਰਕੇ ਬਾਹਰ ਚਲੇ ਜਾਣਾ ਹੈ। ਤਾਈਓ ਤੁਸੀਂ ਦੇਖਿਆ 40-20 ਹਜ਼ਾਰ ਏਕੜ ਲੁਧਿਆਣੇ, 5-5 ਹਜ਼ਾਰ ਏਕੜ ਇੱਧਰ, 40,000 ਤਾਂ ਇੱਕ ਸ਼ੁਰੂਆਤ ਹੈ। ਜੇ ਇਹਨਾਂ ਦੇ ਪੈਰ ਲੱਗ ਗਏ, 60,000 ਏਕੜ ਹੋਰ ਅਕਵਾਇਰ ਕਰਨ ਤੇ ਲੱਗੇ ਆ। ਇਹਨਾਂ ਨੂੰ ਪਤਾ ਪੰਜਾਬ ਦੀ ਜ਼ਮੀਨ ਦਾ ਕਿਸਾਨ ਨਾਲ ਕੀ ਰਿਸ਼ਤਾ ਹੈ? ਨਹੀਂ ਪਤਾ। ਇਹਨਾਂ ਨੂੰ ਪਤਾ ਹੀ ਨਹੀਂ ਕਿ ਪੰਜਾਬ ਦੇ ਲੋਕ ਚਾਹੁੰਦੇ ਕੀ ਹੈ। ਆ ਜਿਹੜੀ land pooling scheme grabbing scheme ਹੈ, ਆਪਣੇ ਟਾਈਮ ਤੁਸੀਂ ਜਾਣਦੇ ਹੋ, ਜੇ ਅਸੀਂ ਤੁਹਾਡੇ ਏਅਰਪੋਰਟ ਵਾਸਤੇ ਜ਼ਮੀਨ ਲਿੱਤੀ, ਕਿੰਨੇ ਕਿੱਲੇ ਰੁਪਏ? 1 ਕਰੋੜ 75 ਲੱਖ ਰੁਪਏ ਕਿੱਲਾ ਸੀ ਉਹਨਾਂ ਵੇਲਿਆਂ 'ਚ, ਜਦੋਂ ਰੇਟ ਉੱਥੇ 25-30 ਲੱਖ ਸੀ। ਜਦੋਂ ਅਸੀਂ ਮੋਹਾਲੀ ਵੀ ਜਾਂ ਕਿਤੇ ਵੀ ਲੈਂਡ ਪੂਲਿੰਗ ਕੁਝ ਕੀਤਾ, ਅਸੀਂ ਕਿਸਾਨ ਦੀ ਪਹਿਲੀ ਸੋਚ ਸੋਚੀ ਜੇ ਉਹ ਚਾਹੁੰਦੇ ਸੀ। ਐਂ ਤੁਸੀਂ ਜਾਣਦੇ ਹੋ ਆ ਸਾਰੇ ਇਲਾਕੇ ਵਾਲੇ, ਆ ਸ਼੍ਰੋਮਣੀ ਅਕਾਲੀ ਦਲ ਦੀ ਦੇਣ ਹੈ ਜਿਹੜਾ ਇੱਥੇ ਮੋਹਾਲੀ ਨਿਊ ਚੰਡੀਗੜ੍ਹ ਖਰੜ ਬਣਿਆ, ਜਿਹੜੇ ਕਿਸਾਨਾਂ ਦੀਆਂ ਜ਼ਮੀਨਾਂ 15-20-20 ਲੱਖ ਸੀ, ਅੱਜ 10-10 ਕਰੋੜ ਦੇ ਚਲੇ ਗਈਆਂ। ਆ ਸ਼੍ਰੋਮਣੀ ਅਕਾਲੀ ਦਲ ਦੀ ਦੇਣ ਹੈ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਤੁਹਾਡੀ ਮਾਂ ਪਾਰਟੀ ਹੈ। ਸ਼੍ਰੋਮਣੀ ਅਕਾਲੀ ਦਲ ਨੂੰ ਪਤਾ ਹੈ, ਲੀਡਰਸ਼ਿਪ ਨੂੰ ਪਤਾ ਹੈ ਕੀ ਕਰਨਾ ਹੈ ਤੇ ਕੀ ਨਹੀਂ ਕਰਨਾ। ਆ ਇਹਨਾਂ ਨੇ ਜਿਹੜੀ ਸਕੀਮ ਬਣਾਈ ਹੈ, ਦੇਖੋ ਦੇਸ਼ ਦਾ ਕਾਨੂੰਨ ਬਣ ਗਿਆ ਹੈ, ਪੂਰੇ ਦੇਸ਼ ਵਿੱਚ, ਦੇਸ਼ ਦੇ ਪਾਰਲੀਮੈਂਟ ਵਿੱਚ ਐਕਟ ਪਾਸ ਹੋ ਗਿਆ ਹੈ। ਉਸ ਐਕਟ ਰਾਹੀਂ ਜੇ ਕਿਸੇ ਵੀ ਕਿਸਾਨ ਦੀ ਜ਼ਮੀਨ ਲੈਣੀ ਹੈ, ਉਹਦਾ ਪਹਿਲੇ ਇੱਕ ਅਸੈਸਮੈਂਟ ਹੋਣੀ ਪਊਗੀ, ਪਬਲਿਕ ਅਸੈਸਮੈਂਟ, ਕਿ ਉਸ ਇਲਾਕੇ ਦੇ ਲੋਕ ਚਾਹੁੰਦੇ ਆ ਕਿ ਨਹੀਂ ਚਾਹੁੰਦੇ। ਜੇ ਨਹੀਂ ਚਾਹੁੰਦੇ, ਅਕਵਾਇਰ ਨਹੀਂ ਹੋ ਸਕਦੀ। ਫਿਰ ਇਨਵਾਇਰਨਮੈਂਟ ਕਲੀਅਰੈਂਸ ਦੀ ਅਸੈਸਮੈਂਟ ਹੁੰਦੀ ਹੈ, ਸੋਸ਼ਲ ਇੰਪੈਕਟ ਸਟੱਡੀ ਹੁੰਦੀ ਹੈ। ਇਹਨਾਂ ਨੇ ਦੇਖਿਆ ਆ ਤਾਂ ਹੋਣਾ ਨਹੀਂ, ਆਪਣੇ ਆਪ ਹੀ ਇੱਕ ਨਵਾਂ ਜਾਅਲੀ ਜਿਹਾ ਕੰਮ ਕਰ ਲਿਆ। 1900 ਮੈਨੂੰ ਲੱਗਦਾ 95 ਦਾ ਕੋਈ ਪੁਰਾਣਾ ਐਕਟ ਲੱਭ ਲਿਆ, ਜਿਹੜਾ ਅੱਜ ਕੱਲ੍ਹ ਬੰਦ ਵੀ ਹੈ, ਉਹਦਾ ਵੈਲਿਡਿਟੀ ਨਹੀਂ ਹੈ। ਉਹਨੂੰ ਲੈ ਕੇ ਉਹਨਾਂ ਨੇ ਕਰਤਾ ਕਿ ਅਸੀਂ ਉਸ ਐਕਟ ਦੇ ਥੱਲੇ ਐਕਵਾਇਰ ਕਰਾਂਗੇ, ਅੱਜ ਦੇ ਐਕਟ ਦੇ ਥੱਲੇ ਨਹੀਂ, ਜਿਹੜਾ ਕਾਨੂੰਨੀ ਗਲਤ ਹੈ। ਤੇ ਮੈਂ ਅਫਸਰਾਂ ਨੂੰ ਦੱਸਣਾ ਚਾਹੁੰਦਾ, ਆ ਜਿਹੜੇ ਲੁਟੇਰੇ ਠੱਗ ਆਏ ਆ ਪੰਜਾਬ ਦੇ ਲੁੱਟਣ ਵਾਸਤੇ, ਇਹਨਾਂ ਨੇ ਤਾਂ ਭੱਜ ਜਾਣਾ, ਤੁਸੀਂ ਤਾਂ ਇੱਥੇ ਰਹਿਣਾ। ਅਫਸਰਾਂ ਦੀ ਜ਼ਿੰਮੇਵਾਰੀ ਹੈ ਕੋਈ ਗਲਤ ਕੰਮ ਕਰਨਾ ਉਹਨੂੰ ਰੋਕਣਾ ਹੈ। ਪਰ ਅਫਸੋਸ ਹੈ, ਕਈ ਅਫਸਰ ਆਪ ਚੀਫ ਸੈਕਟਰੀ ਬਣਨ ਵਾਸਤੇ, ਕਮਿਸ਼ਨਰ ਬਣਨ ਵਾਸਤੇ ਭੁੱਲ ਜਾਂਦੇ ਆ ਕਿ ਉਹਨਾਂ ਦਾ ਕੰਮ ਕੀ ਹੈ। ਆ ਸਾਰਿਆਂ ਦੀ ਇਨਕੁਆਇਰੀ ਹੋਊਗੀ, ਇੱਕ ਇੱਕ ਚੀਜ਼ ਦੀ ਇਨਕੁਆਇਰੀ ਹੋਊਗੀ। ਤੇ ਹੁਣ ਜਿਹੜੀ ਵੱਡੀ ਗੱਲ ਕੀਤੀ, ਕਿਉਂਕਿ ਕਈ ਅਫਸਰਾਂ ਨੇ ਤਾਂ ਪੈਰ ਲਾਏ ਨਹੀਂ, ਤੁਸੀਂ ਦੇਖ ਲਓ, ਮੁੱਖ ਮੰਤਰੀ ਨੇ ਵੀ ਕਿਹਾ, ਮੁੱਖ ਮੰਤਰੀ ਨੇ ਵੀ ਕਿਹਾ ਕਿ ਮੇਰੇ ਦਸਤਖਤ ਨਾ ਕਰਾਓ, ਮੈਂ ਤਾਂ ਅੰਦਰ ਹੋ ਜਾਊਂਗਾ। ਫਿਰ ਇਹਨਾਂ ਨੇ ਕੀ ਸੋਚਿਆ, ਇੱਕ ਨਵੀਂ ਕਮੇਟੀ ਬਣਾਤੀ ਜਿਹੜੀ ਲੈਂਡ ਪੂਲਿੰਗ ਦੀ ਅਕਵਾਇਰ ਕਰਨ ਵਾਸਤੇ, ਉਹਦਾ ਚੇਅਰਮੈਨ ਬਣਾਤਾ ਚੀਫ ਸੈਕਟਰੀ। ਪਹਿਲੀ ਵਾਰ ਕਿਸੇ ਵੀ ਸੂਬੇ ਦੇ ਇਤਿਹਾਸ ਵਿੱਚ ਜਦੋਂ ਵੀ ਕੋਈ ਪਲੈਨਿੰਗ ਹੁੰਦੀ ਹੈ, ਉਹਦਾ ਹੈੱਡ ਚੇਅਰਮੈਨ ਹੁੰਦਾ ਹੈ ਕਮੇਟੀ ਦਾ ਚੀਫ ਮਿਨਿਸਟਰ। ਪਹਿਲੀ ਵਾਰ ਚੀਫ ਮਿਨਿਸਟਰ ਨੂੰ ਪਾਸੇ ਕਰਤਾ ਤੇ ਉਹ ਜਿਹੜੇ ਕਮੇਟੀ ਦੇ ਮੈਂਬਰ ਹੁੰਦੇ ਆ, ਉਸ ਮਹਿਕਮੇ ਦੇ ਮਿਨਿਸਟਰ ਤੇ ਸੈਕਟਰੀ, ਉਹ ਵੀ ਪਾਸੇ ਕਰਤੇ। ਹੁਣ ਕੱਲਾ ਇੱਕ ਚੀਫ ਸੈਕਟਰੀ ਰੱਖ ਕੇ ਉਹਦੇ ਨਾਲ ਦਿੱਲੀਓਂ ਚਾਰ ਬੰਦੇ ਲਾਤੇ, ਜਿਨ੍ਹਾਂ ਨੂੰ ਪਤਾ ਹੀ ਨਹੀਂ ਪੰਜਾਬ ਦੇ ਲੋਕਾਂ ਦੀ ਕੀ ਲੋੜ ਹੈ। ਹੁਣ ਉਹ ਬੰਦੇ ਕੌਣ ਹੈ? ਇੱਕ ਹੈਗਾ ਅਨੁਰਾਗ ਕੁੰਡੂ, ਪਤਾ ਨਹੀਂ ਕਿੱਥੋਂ ਲੱਭ ਕੇ ਲਿਆਂਦਾ ਹੈ। ਇੱਕ ਹੈ ਸ਼ੌਕਤ ਰੋਏ, ਮੈਨੂੰ ਲੱਗਦਾ ਬੰਗਾਲ ਤੋਂ ਲਿਆਂਦਾ ਹੋਣਾ ਕੋਈ। ਇੱਕ ਵਿਭਵ ਮਹੇਸ਼ਵਰੀ, ਇੱਕ ਸੀਮਾ ਬੰਸਲ। ਦੇਖੋ, ਜਿਨ੍ਹਾਂ ਦਾ ਕੋਈ ਲੈਣਾ ਦੇਣਾ ਪੰਜਾਬ ਦਾ ਨਹੀਂ। ਮੈਂ ਚਾਰਾਂ ਨੂੰ ਕਹਿਣਾ ਚਾਹੁੰਦਾ, ਜਿਹੜੇ ਭਾਵੇਂ ਕੁੰਡੂ ਹੈ ਭਾਵੇਂ ਰੋਏ ਹੈ, ਇਹਨਾਂ ਦੀ ਗੱਲਾਂ 'ਚ ਨਾ ਆਓ। ਜਦੋਂ ਪੰਜਾਬ ਪੁਲਿਸ ਬਦਲੀ, ਜਿਹੜੇ ਅੱਜ ਤੁਹਾਨੂੰ ਸਲੂਟ ਮਾਰਦੇ ਨਾ, 1.5 ਸਾਲ ਬਾਅਦ ਅਕਾਲੀਆਂ ਨੂੰ ਸਲੂਟ ਮਾਰਿਆ ਕਰਨਗੇ। ਉਹਦੇ ਬਾਅਦ ਉਹਦੇ ਬਾਅਦ ਰੋਏ ਸਾਹਿਬ, ਕੁੰਡੂ ਸਾਹਿਬ, ਤੁਸੀਂ ਕਿੱਧਰ ਭੱਜੋਗੇ? ਆ ਚੀਫ ਸੈਕਟਰੀ ਸਾਹਿਬ, ਤੁਹਾਨੂੰ ਪਤਾ ਹੀ ਨਹੀਂ, ਹਲੇ ਵੀ ਦਲੇਰੀ ਫੜੋ, ਪੰਜਾਬ ਨੂੰ ਕਿਸਾਨਾਂ ਦੀ ਆਵਾਜ਼ ਸੁਣੋ, ਦਸਤਖਤ ਕਰਨੇ ਬੰਦ ਕਰ ਦਿਓ। ਪਰ ਤੁਸੀਂ ਚਿੰਤਾ ਨਾ ਕਰੋ, ਜਦੋਂ ਤੱਕ ਮੈਂ ਜਿਉਂਦਾ ਨਾ, ਤੁਹਾਡੀ ਨਹੀਂ ਆ ਜਾਂਦਾ।
ਦੇਖੋ, ਸੁਖਬੀਰ ਸਿੰਘ ਬਾਦਲ ਨੇ ਤਾਂ ਇਹਦਾ ਵਿਰੋਧ ਕੀਤਾ, ਆਪਾਂ ਦੇਖ ਰਹੇ ਹਾਂ ਕਿ ਜਿਵੇਂ ਆਮ ਰੈਲੀਆਂ ਦੇ ਵਿੱਚ ਹੁੰਦਾ। ਹੁਣ ਤੁਸੀਂ ਇਹ ਗੱਲ ਕਹੀ ਆ ਕਿ ਇਹਦਾ ਜਿਹੜੀ ਪੰਜਾਬ ਦੀ, ਦੇਖੋ ਹਰ ਇੱਕ ਸੂਬੇ ਦੇ ਵਿੱਚ ਜਾਂ ਹਰ ਇੱਕ ਦੇਸ਼ ਦਾ ਆਪੋ ਆਪਣਾ ਇੱਕ ਕਾਰਜਕ੍ਰਮ ਹੁੰਦਾ ਕਿ ਜਿਹਦੇ ਨਾਲ ਉਸ ਨੂੰ ਪਛਾਣਿਆ ਜਾਂਦਾ। ਪੰਜਾਬ ਖੇਤੀ ਪ੍ਰਧਾਨ ਸੂਬਾ ਹੈ।
ਰਬਾਣਾ ਜੀ, ਆਪਾਂ ਇਸ ਤੇ ਵੀ ਗੱਲ ਕਰਾਂਗੇ ਕਿ ਤੁਸੀਂ ਗੱਲ ਕੀਤੀ ਹੈ ਵੀ ਜੇਕਰ ਪੰਜਾਬ ਦੀਆਂ ਜ਼ਮੀਨਾਂ ਇਸ ਤਰ੍ਹਾਂ ਖਤਮ ਹੋ ਜਾਣਗੀਆਂ ਤਾਂ ਪੰਜਾਬ ਦਾ ਹਾਲ ਕੀ ਹੋਵੇਗਾ, ਕਿਉਂਕਿ ਆਉਣ ਵਾਲੇ ਸਮੇਂ ਤੇ ਪੰਜਾਬ ਨੂੰ ਇੱਕ ਖੇਤੀਬਾੜੀ ਤੌਰ ਤੇ ਮੰਨਿਆ ਜਾਂਦਾ ਵੀ ਪੰਜਾਬ ਦੇ ਵਿੱਚ ਜਿਹੜੀ ਹੈ ਉੱਨਤ ਬਹੁਤ ਜ਼ਿਆਦਾ ਹੁੰਦੀ ਹੈ, ਇੱਥੇ ਇੱਕ ਹਰਿਆ ਭਰਿਆ ਦੇਸ਼ ਹੈ, ਇਸ ਤਰ੍ਹਾਂ ਦੀ ਗੱਲਾਂ ਜਿਹੜੀਆਂ ਕੀਤੀਆਂ ਜਾਂਦੀਆਂ ਨੇ। ਜੇਕਰ ਪੰਜਾਬ 'ਚ ਖੇਤੀ ਨਹੀਂ ਹੋਵੇਗੀ ਤਾਂ ਪੰਜਾਬ ਦੇ ਜਿਹੜੇ ਨੌਜਵਾਨ ਨੇ ਜਾਂ ਫਿਰ ਆਪਾਂ ਕਹਿ ਸਕਦੇ ਹਾਂ ਖੇਤੀ ਨਾਲ ਸੰਬੰਧਿਤ ਲੋਕ ਨੇ, ਉਹ ਕੀ ਕਰਨਗੇ? ਸੋ ਅੱਗੇ ਜਿਹੜਾ ਅੱਜ ਧਰਨਾ ਪ੍ਰਦਰਸ਼ਨ ਹੋਇਆ, ਉਸ ਵਿਰੋਧ ਦੇ ਵਿੱਚ ਕਿਸਾਨ ਵੀ ਜਿਹੜੇ ਕਿਤੇ ਨਾ ਕਿਤੇ ਵਿਰੋਧ ਕਰ ਰਹੇ ਨੇ। ਕਿਸਾਨ ਆਗੂ ਨੇ ਕੀ ਕਿਹਾ? ਰਬਾਣਾ, ਕਿ ਤੁਹਾਨੂੰ ਲੱਗਦਾ ਹੈ ਕਿ ਜੋ ਸਰਕਾਰ ਪਾਲਿਸੀ ਲੈ ਕੇ ਆਈ ਹੈ ਜਾਂ ਸਰਕਾਰ ਕਹਿ ਰਹੀ ਹੈ ਕਿ ਇਹ ਵਲੰਟੀਅਰ ਸਕੀਮ ਹੈ, ਕਿ ਇਦਾਂ ਦੀ ਗੱਲ ਕੀਤੀ ਜਾ ਰਹੀ ਹੈ ਕਿ ਇਹ ਵਲੰਟੀਅਰ ਸਕੀਮ ਕਿਸ ਤਰ੍ਹਾਂ ਹੋ ਸਕਦੀ ਹੈ? ਕਿ ਰਾਏ ਸਕੀਮ ਲੈ ਕੇ ਕੀਤੀ ਜਾ ਰਹੀ ਹੈ ਜਾਂ ਵਲੰਟੀਅਰ ਸਕੀਮ ਕੀ ਯੂਜ਼ ਕੀਤਾ ਜਾ ਰਿਹਾ ਹੈ?
ਦੇਖੋ, ਪਹਿਲੀ ਗੱਲ ਤਾਂ ਇਹ ਹੈ ਕਿ ਲੈਂਡ ਪੂਲਿੰਗ ਪਾਲਿਸੀ ਦਾ ਕਿਸਾਨ ਵੀ ਵਿਰੋਧ ਕਰ ਰਿਹਾ। ਕਿਸਾਨਾਂ ਨੇ 30 ਜੁਲਾਈ ਨੂੰ ਇੱਕ ਟਰੈਕਟਰ ਤੇ ਝੰਡਾ ਮਾਰਚ ਰੱਖਿਆ ਪੂਰੇ ਪੰਜਾਬ ਦੇ ਵਿੱਚ, ਔਰ ਕਿਸਾਨ ਇਹ ਵੀ ਕਹਿ ਰਿਹਾ ਕਿ ਜੇ ਲੋੜ ਪਈ ਤਾਂ ਦਿੱਲੀ ਵਰਗਾ ਅੰਦੋਲਨ ਇਸ ਵਾਰ ਪੰਜਾਬ 'ਚ ਹੋਏਗਾ।
ਜੀ ਜੀ ਓਕੇ।
ਪਰ ਅਗਲੀ ਨਾਲ ਇੱਕ ਪੱਖ ਇਹ ਵੀ ਹੈ ਕਿ ਪਿਛਲੇ ਕੁਝ ਸਮੇਂ ਤੋਂ ਜਦੋਂ ਦਾ ਸ਼ੰਭੂ ਅਤੇ ਖਨੌਰੀ ਤੋਂ ਬਾਰਡਰ ਤੋਂ ਜਿਹੜਾ ਕਿਸਾਨਾਂ ਦਾ ਜਿਹੜਾ ਅੰਦੋਲਨ ਚੱਕਿਆ, ਤਾਂ ਉਸ ਤੋਂ ਬਾਅਦ ਕਿਸਾਨ ਧਿਰਾਂ ਕੁਝ ਕਮਜ਼ੋਰ ਹੋਈਆਂ।
ਹੂੰ
ਇਹ ਕੁਝ ਕਿਸਾਨ ਮੰਨਣ ਨਾ ਮੰਨਣ ਇੱਕ ਵੱਖਰੀ ਗੱਲ ਹੈ, ਪਰ ਕਿਸਾਨੀ ਧਿਰਾਂ ਉਸ ਨਾਲ ਕਮਜ਼ੋਰ ਹੋਈਆਂ ਤੇ ਵੱਡੀ ਗਿਣਤੀ ਕਿਸਾਨਾਂ ਨੂੰ ਵੀ ਇਹ ਲੱਗ ਰਿਹਾ ਕਿ ਜੇਕਰ ਹੁਣ ਅੰਦੋਲਨ ਕਰਨਾ ਤਾਂ ਇਕੱਠੇ ਹੋ ਕੇ ਕਰਨਾ ਪਊਗਾ, ਤਾਂ ਉਹਦੇ ਵਿੱਚ ਸਰਕਾਰ ਦਾ ਇੰਨਾ ਕੁ ਵਿਰੋਧ, ਉਹ ਅੰਦੋਲਨ ਸ਼ੁਰੂ ਕਿਵੇਂ ਹੋਏਗਾ, ਉਹਦੀ ਸ਼ੁਰੂਆਤ ਕੌਣ ਕਰੇਗਾ?
ਹਾਂ, ਬਿਲਕੁਲ ਠੀਕ ਹੈ। ਹੂੰ
ਠੀਕ ਹੈ, ਤਾਂ ਇਸ ਕਰਕੇ ਪੰਜਾਬ ਪੁਲਿਸ ਜਾਂ ਪੰਜਾਬ ਸਰਕਾਰ ਆ, ਪ੍ਰਸ਼ਾਸਨ ਆ ਜਿਹੜਾ, ਉਹ ਲਗਾਤਾਰ ਉਸ ਨੂੰ ਜਿਹੜਾ ਦਬਾਉਣ ਦੀ ਕੋਸ਼ਿਸ਼ ਕਿਵੇਂ ਹੋਏਗਾ। ਆਪਾਂ ਦੇਖੀਏ ਕਿ ਇੰਨਾ ਵੱਡਾ ਅੰਦੋਲਨ ਜਿਹੜਾ ਚੱਕਿਆ, ਤਾਂ ਇਸ ਕਰਕੇ ਉਹ ਅੰਦੋਲਨ ਹੋਏਗਾ ਨਹੀਂ ਹੋਏਗਾ ਜਾਂ ਕਿਵੇਂ, ਉਹ ਹਲੇ ਬਾਅਦ ਦੀ ਗੱਲ ਹੈ। ਪਰ 30 ਤਰੀਕ ਨੂੰ ਸਿਰਫ ਟਰੈਕਟਰ ਮਾਰਚ ਆ ਜਿਹੜਾ ਉਹ ਰੱਖਿਆ। ਹੁਣ ਦੂਜੀ ਗੱਲ ਇੱਕ ਤਾਂ ਇਹ ਕਿ ਜਿਹੜਾ ਤੁਸੀਂ ਕਿਹਾ ਕਿ ਵਲੰਟੀਅਰ ਸਕੀਮ, ਹੁਣ ਸਰਕਾਰ ਕਹਿੰਦੀ ਕਿ ਇੱਕ ਵਲੰਟਰੀ ਸਕੀਮ ਆ।
ਹੂੰ
ਵਲੰਟਰੀ ਸਕੀਮ ਕੀ ਹੈ? ਜਿਹੜਾ ਕਿਸਾਨ ਚਾਹੇ ਜ਼ਮੀਨ ਦੇ ਸਕਦਾ, ਜਿਹੜਾ ਕਿਸਾਨ ਚਾਹੇ ਜ਼ਮੀਨ ਨਹੀਂ ਦੇ ਸਕਦਾ।
ਹੂੰ ਹੂੰ
ਹੁਣ ਇਹਦੇ 'ਚ ਕੋਈ ਜਿਹੜੀ ਐਗਜ਼ੀਕਿਊਸ਼ਨ ਪਾਲਿਸੀ ਜਿਹੜੀ ਖੇਤੀਬਾੜੀ ਵਾਲੀ 2013 ਦੀ ਹੈ, ਉਹ ਵੀ ਲਾਗੂ ਹੁੰਦੀ ਹੈ ਇਹਦੇ 'ਚ, ਕਿ ਜੇਕਰ ਉਹੀ ਜਿਵੇਂ ਪਹਿਲਾਂ ਮੈਂ ਕਿਹਾ ਕਿ ਜੇਕਰ 10 ਕਿਸਾਨਾਂ ਦੀ ਜ਼ਮੀਨ ਹੈ,
ਮੇਰਾ ਇਹ ਸਵਾਲ ਹੈ ਕਿ ਜੇਕਰ 10 ਕਿਸਾਨਾਂ ਦੀ ਜ਼ਮੀਨ ਹੈ, ਉਹ 11ਵਾਂ ਬੰਦਾ ਨਹੀਂ ਦੇਣਾ ਚਾਹੁੰਦਾ, ਕਿ ਉਹਦੇ ਨਾਲ ਧੱਕੇ ਨਾਲ ਸਰਕਾਰ ਫਿਰ ਉਹੀ ਕਰੇਗੀ?
ਮੈਂ ਉਹੀ ਕਹਿ ਰਿਹਾ, ਬਿਲਕੁਲ 10 ਦੀ ਜ਼ਮੀਨ ਆ, 9 ਨੇ ਦੇਤੀ, ਇੱਕ ਨਹੀਂ ਦੇਣਾ ਚਾਹੁੰਦਾ, ਨਹੀਂ।
ਹਾਂ।
ਅਗਲੀ ਗੱਲ, ਜੇ ਸਰਕਾਰ ਉਹਦੀ ਜ਼ਮੀਨ ਨਹੀਂ ਵੀ ਲੈ ਰਹੀ ਧੱਕੇ ਨਾਲ, ਮੰਨ ਲੈਂਦੇ ਆ ਉਹਦੀ ਜ਼ਮੀਨ ਸੈਂਟਰ 'ਚ ਆ ਗਈ, 4 ਕਿੱਲੇ, 2 ਕਿੱਲੇ, 1 ਕਿੱਲਾ, ਤਾਂ ਉਹਨੂੰ ਸਭ ਤੋਂ ਪਹਿਲਾਂ ਉਹਨੂੰ ਰਾਹ ਕੌਣ ਦੇਊਗਾ? ਕੀ ਉਹਦਾ ਟਰੱਕ, ਟਰੈਕਟਰ, ਟਰਾਲੀ ਉਸ ਜਿਹੜੀ ਉਹ ਬਣੇਗੀ ਉੱਥੋਂ ਦੀ, ਜਿਹੜਾ ਰਸਤਾ ਬਣੇਗਾ, ਠੀਕ ਹੈ, ਪਲਾਨ ਕੀ ਉਹਦਾ ਚੋਂ ਲੰਘਣ ਦੇਣਗੇ ਉੱਥੋਂ ਦੀ?
ਹਾਂ, ਜਿਹੜਾ ਪਲਾਨ ਕੀਤਾ ਗਿਆ ਬਿਲਕੁਲ।
ਦੂਜੀ ਗੱਲ ਆਪਾਂ ਦੇਖਦੇ ਹਾਂ ਕਿ ਪੰਜਾਬ ਦੇ ਵਿੱਚ ਇਹ ਤਾਂ ਚਲੋ ਇੱਕ ਨਵੀਂ ਪਾਲਿਸੀ, ਇਸ ਤੋਂ ਪਹਿਲਾਂ ਜਦੋਂ ਹੋਇਆ, ਜਦੋਂ ਕੋਈ ਵੀ ਜਾਇਜ਼ ਨਜਾਇਜ਼ ਕਲੋਨੀ ਕੱਟਦੀ ਹੈ ਤੇ ਜਦੋਂ ਉਹਦੀ ਪਿੱਛੇ ਵਾਲੀ ਜ਼ਮੀਨ ਉਸ ਡੀਲਰ ਨੇ ਲੈਣੀ ਹੁੰਦੀ ਹੈ, ਜਾਂ ਆਪਾਂ ਇੱਕ ਮਾਫੀਆ ਵੀ ਕਹਿ ਲਓ ਉਹਨੂੰ, ਜਦੋਂ ਉਹਨੇ ਲੈਣੀ ਹੁੰਦੀ ਹੈ ਤਾਂ ਫਿਰ ਉਹਦੇ ਟਰੈਕਟਰ ਵੀ ਰੋਕੇ ਜਾਂਦੇ ਆ ਤੇ ਉਹਦੇ ਫਿਰ ਉੱਥੋਂ ਉਹ ਰਸਤੇ ਨੂੰ ਜਾਣ ਲੱਗਾ ਰਸਤਾ ਵੀ ਰੋਕਿਆ ਜਾਂਦਾ, ਠੀਕ ਹੈ।
ਹਾਂ, ਦੂਜਾ ਰੁੱਖ ਬਣਾਇਆ ਜਾਂਦਾ, ਆਪਾਂ ਕਹਿ ਸਕਦੇ ਹਾਂ।
ਤਾਂ ਫਿਰ ਉਹਨੂੰ ਇਸ ਹਿਸਾਬ ਨਾਲ ਹੌਲੀ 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 ਜਲੀਲ ਕੀਤਾ ਜਾਂਦਾ ਹੈ ਕਿ ਉਹ ਕਿਸਾਨ ਫਿਰ ਆਪ ਹੀ ਕਹਿੰਦਾ ਕਿ ਮੇਰੀ ਜ਼ਮੀਨ ਲੈ ਲਓ।
ਲੈ ਲਓ।
ਤੇ ਇਦਾਂ ਦੇ ਜਿਹੜੀਆਂ ਸਕੀਮਾਂ ਨੇ, ਹੁਣ ਉਹ ਵਲੰਟਰੀ ਸਕੀਮ ਠੀਕ ਹੈ ਕਿ ਸਰਕਾਰ ਕਹਿੰਦੀ ਆ ਉਹ ਨਹੀਂ ਵੀ ਲਈ ਜਾਊਗੀ, ਪਰ ਉਹ ਇਸ ਰਸਤੇ ਦੇ ਨਾਲ ਉਸ ਨੂੰ ਹੋ ਸਕਦਾ। ਹੁਣ ਅਗਲੀ ਗੱਲ ਕਿ ਕਿਸਾਨਾਂ ਕੋਲ ਕਾਨੂੰਨੀ ਰਾਹ ਕੀ ਹੈ?
ਆ ਵੀ ਹੈ ਬਿਲਕੁਲ।
ਇੱਕ ਤਾਂ ਇਹ ਕਿ ਕਿਸਾਨਾਂ ਕੋਲੋਂ ਜਿਵੇਂ ਆਪਾਂ ਦੇਖਦੇ ਆ ਕਿ ਉਹਨਾਂ ਤੋਂ ਰਾਏ ਮੰਗੀ ਗਈ ਆ।
ਹਾਂ,
ਦੂਜਾ ਜਿਹੜਾ ਇਹ ਨੋਟੀਫਿਕੇਸ਼ਨ ਹੋਇਆ 4/6/2025 ਨੂੰ, ਉਹਦੇ ਚ 2 ਮਹੀਨੇ ਇਤਰਾਜ਼ ਲਈ ਦਿੱਤੇ ਆ, ਠੀਕ।
ਅੱਛਾ, ਵੀ ਜੇਕਰ ਜੇ ਕਿਸਾਨ ਆਪਣੀ ਰਾਏ ਦੇਣਾ ਚਾਹੁੰਦਾ ਹੈ।
ਜੇਕਰ ਕਿਸੇ ਕਿਸਾਨ 65,000 ਏਕੜ ਵਾਲਾ ਜਿਹਦੀ ਉਹਦੇ ਵਿੱਚ ਖਸਰਾ ਨੰਬਰ ਆ ਗਈ, ਜੇਕਰ ਉਹਨੂੰ ਇਤਰਾਜ਼ ਹੈ ਤਾਂ ਉਹ 2 ਮਹੀਨਿਆਂ ਦੇ ਅੰਦਰ, ਜਿਹਦੀ 3 ਅਗਸਤ ਆਖਰੀ ਤਰੀਕ ਹੈ, 3 ਅਗਸਤ ਤੋਂ ਪਹਿਲਾਂ ਪਹਿਲਾਂ ਉਹਨੂੰ ਉਹਦਾ ਇਤਰਾਜ਼ ਫਾਈਲ ਕਰਨਾ ਪਊਗਾ।
ਹੂੰ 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 ਓਕੇ।
ਹੁਣ ਕਿਸਾਨ ਅੱਧਿਆਂ ਨੂੰ ਤਾਂ ਪਤਾ ਹੀ ਨਹੀਂ ਕਿ ਮੇਰੀ ਜ਼ਮੀਨ ਆ ਗਈ। ਕਿਉਂ? ਕਿਉਂਕਿ ਉਹਨੂੰ ਪਾਲਿਸੀ ਨਹੀਂ ਪੜੀ। ਹੁਣ ਪਾਲਿਸੀ ਕਿੱਥੇ ਆ?
ਹਾਂ
ਜਨਤਾ ਦੇ ਆਪਾਂ ਪਬਲਿਕ ਡੋਮੇਨ 'ਚ ਤਾਂ ਹੈ ਨਹੀਂ ਕਿ ਤੁਸੀਂ ਜਾਓ ਰਸਤੇ ਵਿੱਚ ਜਿੱਥੋਂ ਮਰਜ਼ੀ ਪਾਲਿਸੀ ਲੈ ਲਓ, ਠੀਕ ਹੈ।
ਹਾਂ, ਜਿਵੇਂ ਆਪਾਂ ਇੱਕ ਉਹ ਤਾਂ ਰਪਾਣਾ ਜੀ, ਗੱਲ ਤੁਹਾਡੀ ਹੋਈ ਆ ਨੀ, ਕਿਸਾਨ ਪਿੰਡ ਦਾ ਕਿਸਾਨ ਬੜਾ ਸਿੱਧਾ ਸਾਦਾ ਹੈ, ਉਹਨੇ ਖੇਤਾਂ ਦੇ ਵਿੱਚ ਜਾਣਾ, ਆਪਣੀ ਫਸਲ ਉਗਾਉਣੀ ਆ, ਉਸ ਤੋਂ ਬਾਅਦ ਜੋ ਉਹਦਾ ਛਮਾਹੀ ਜਾਂ ਮਹੀਨੇ ਦੀ ਉਹ ਰਕਮ ਹੁੰਦੀ ਆ ਉਹ ਲੈ ਲੈਣੀ ਹੈ।
ਹੁਣ ਜਿਹੜੀ ਪਾਲਿਸੀ ਹੈ ਵੀ ਹੈ
ਕਿ ਉਹ ਪਾਲਿਸੀ ਜਿਹੜੀ ਹੈ ਕਿ ਉਹਨੂੰ ਕਿਸਾਨ ਨੂੰ ਉਸ ਜਗ੍ਹਾ ਤੇ ਜਾ ਕੇ ਸਮਝਾ ਰਹੇ ਆ ਅਫਸਰ, ਕੋਈ ਦੱਸ ਰਹੇ ਨੇ ਵੀ ਆਹ ਸਕੀਮ ਆ, ਤੁਹਾਡੀ ਜ਼ਮੀਨ ਵਿੱਚ ਆ ਗਈ, ਤੁਸੀਂ ਲੈਂਡ ਕਰਨੀ ਹੈ ਕਿ ਨਹੀਂ ਕਰਨੀ?
ਨਹੀਂ, ਮੈਂ ਕਹਿ ਰਿਹਾ ਪਾਲਿਸੀ ਜਿਹੜੀ ਕਹਿੰਦੇ ਆਪਾਂ ਪਬਲਿਕ ਡੋਮੇਨ 'ਚ ਹੈ, ਪਰ ਉਹ ਮਿਲੂਗੀ ਕਿੱਥੋਂ? ਪਬਲਿਕ ਜਿਹੜੀ ਪਾਲਿਸੀ ਹੈ ਤੁਹਾਡੇ GMADA, ਗਲਾਡਾ, ਪੁੱਡਾ ਇਹਨਾਂ ਦੀ ਵੈਬਸਾਈਟ ਤੇ ਹੈ।
ਨਾ ਕਿ ਕਿਸਾਨ ਧੱਕੇ ਖਾਊਗਾ ਜਾ ਕੇ ਉੱਥੇ।
ਹੁਣ ਉੱਥੋਂ ਮਿਲਣੀ ਨਹੀਂ, ਠੀਕ ਹੈ। ਆਮ ਬੰਦਾ ਉੱਥੋਂ ਡਾਊਨਲੋਡ ਨਹੀਂ ਕਰ ਸਕਦਾ, ਜੇ ਡਾਊਨਲੋਡ ਕਰ ਲਈ ਤੁਹਾਨੂੰ ਸਮਝ ਨਹੀਂ ਆਣੀ।
ਹੂੰ ਹਾਂ
ਤਾਂ ਇਸ ਕਰਕੇ ਜਿਹੜੀ ਪਾਲਿਸੀ ਨੂੰ ਲੈ ਕੇ ਬਹੁਤੇ ਕਿਸਾਨਾਂ ਨੇ ਤਾਂ ਅਜੇ ਤੱਕ ਇਤਰਾਜ਼ ਹੀ ਨਹੀਂ ਫਾਈਲ ਕੀਤੇ। ਤੁਸੀਂ ਸੜਕਾਂ ਤੇ ਆਈ ਜਾਂਦੇ ਧਰਨੇ ਲਾਈ ਜਾ ਰਹੇ ਹੋ। ਹੁਣ ਜਾਂ ਤਾਂ ਤੁਸੀਂ ਧਰਨੇ ਲਾਓਗੇ, ਜਦੋਂ ਤੁਸੀਂ ਧਰਨਿਆਂ ਤੇ ਉਤਰੋਗੇ, ਜੇ ਤਾਂ ਇਹ ਮਾਮਲਾ ਗਿਆ ਅਦਾਲਤ 'ਚ, ਤਾਂ ਉੱਥੇ ਕਿਸਾਨ ਪੱਖ ਕਮਜ਼ੋਰ ਆ।
ਹਾਂ, ਬਿਲਕੁਲ ਠੀਕ। ਹੂੰ
ਕਿਉਂ? ਕਿਉਂਕਿ ਤੁਹਾਨੂੰ 2 ਮਹੀਨੇ ਸਰਕਾਰ ਨੇ ਦਿੱਤੇ, ਤੁਸੀਂ ਇਤਰਾਜ਼ ਨਹੀਂ ਫਾਈਲ ਕੀਤੇ।
ਹੂੰ
ਜੇ ਤੁਸੀਂ ਅੰਦੋਲਨ ਕਰੋਗੇ, ਅੰਦੋਲਨ ਦੇ ਵੀ ਫਿਰ ਅੱਗੇ ਦੋ ਰਾਹ, ਜਾਂ ਤਾਂ ਸਰਕਾਰ ਦਬਾਅ ਦੇ ਹੇਠ ਆ ਕੇ ਤੁਹਾਡੀ ਪਾਲਿਸੀ ਵਾਪਸ ਲਵੇ, ਇਹ ਜਿਹੜੀ ਲੈਂਡ ਪੂਲਿੰਗ ਪਾਲਿਸੀ ਹੈ, ਫਿਰ ਕਿਸਾਨਾਂ ਦਾ ਛੁਟਕਾਰਾ ਹੁੰਦਾ, ਜਾਂ ਫਿਰ ਕਿਸਾਨ ਤੁਹਾਡੇ ਨਾਲ ਧੱਕਾ ਕਰੇਗੀ, ਤੁਹਾਡਾ ਅੰਦੋਲਨ ਜਿਹੜਾ ਉਹ ਖਤਮ ਕਰੇਗੀ।
ਇਸੇ ਸਬੰਧ ਦੇ ਵਿੱਚ ਜਿਹੜੇ ਐਮਪੀ ਨੇ ਆਮ ਆਦਮੀ ਪਾਰਟੀ ਦੇ ਮਾਲਵਿੰਦਰ ਸਿੰਘ ਕੰਗ, ਤਾਂ ਉਹਨਾਂ ਨੇ ਇੱਕ ਇਸ ਸੰਬੰਧ ਤੇ ਪੋਸਟ ਵੀ ਪਾਈ ਹੈ, ਫਿਰ ਉਹਦੇ ਆਪਾਂ ਪੋਸਟ ਦੇ ਮਾਇਨੇ ਕੀ ਸਮਝੀਏ?
ਦੇਖੋ, ਉਹਦੇ ਚ ਨਾ ਜਿਹੜੇ ਮਾਲਵਿੰਦਰ ਕੰਗ ਕੱਲ੍ਹ ਉਹਨੇ ਇੱਕ ਰਾਤ ਨੂੰ ਦੇਰ ਸ਼ਾਮ ਪੋਸਟ ਪਾਈ ਹੈ, ਉਹਦੇ 'ਚ ਉਹਨਾਂ ਨੇ ਲਿਖਿਆ ਕਿ ਹੁਣ ਤੱਕ ਜਦੋਂ ਵੀ ਸੱਤਾ ਤੇ ਆਮ ਆਦਮੀ ਪਾਰਟੀ ਕਿਸਾਨਾਂ ਦੀ ਪੱਖ ਦੀ ਬਹੁਤ ਕੰਮ ਕੀਤੇ ਆ।
ਹੂੰ
ਉਹਨਾਂ ਨੇ ਨਹਿਰੀ ਸੂਇਆਂ ਦੇ ਪਾਣੀ ਦਾ ਜਾਂ ਹੋਰ ਜਿਹੜੇ ਫਸਲਾਂ ਨੂੰ ਲੈ ਕੇ ਕਾਫੀ ਜਿਹੜਾ ਉਹਨੇ ਗਿਣਾਇਆ ਵੀ ਅਸੀਂ ਕਿਸਾਨਾਂ ਦੇ ਪੱਖ 'ਚ ਕੰਮ ਕੀਤੇ ਆ ਤੇ ਕਿਸਾਨਾਂ ਦੀ ਸਲਾਹ ਲਈ ਆ।
ਹੂੰ
ਤਾਂ ਉਹਨਾਂ ਨੇ ਸਲਾਹ ਦਿੱਤੀ ਆਪਣੀ ਪਾਰਟੀ ਨੂੰ ਕਿ ਆਪਾਂ ਇਸ ਪਾਲਿਸੀ, ਉਹਨਾਂ ਨੇ ਨਾ ਤਾਂ ਇਹ ਕਿਹਾ ਵਾਪਸ ਲਓ, ਨਾ ਉਹਨਾਂ ਨੇ ਕਿਹਾ ਕਿ ਇਹ ਪਾਲਿਸੀ ਮਾੜੀ ਹੈ, ਉਹਨਾਂ ਨੇ ਇਹ ਕਿਹਾ ਕਿ ਆਪਾਂ ਕਿਸਾਨਾਂ ਨਾਲ ਸਲਾਹ ਕਰ ਲਈਏ।
ਓਕੇ। ਹੂੰ
ਤਾਂ ਹੁਣ ਉਹ ਸਲਾਹ ਉਹਦੀ ਮੰਨੀ ਜਾਏਗੀ ਕਿ ਨਹੀਂ ਮੰਨੀ, ਕਿਉਂਕਿ ਉਹ ਵੀ ਕਿਸਾਨ ਆ। ਔਰ ਦੂਜਾ ਉਹਨਾਂ ਦਾ ਕਈ ਥਾਂ ਤੇ ਤਾਂ ਉਹਨਾਂ ਦੀ ਜਿਹੜੀ ਅਲੱਗ-ਅਲੱਗ ਚਰਚਾ ਤਰੀਕੇ ਦੀ ਹੈ, ਇੱਕ ਤਾਂ ਚਰਚਾ ਇਹ ਹੋ ਰਹੀ ਹੈ ਕਿ ਸ਼ਾਇਦ ਜਿਹੜੇ ਮਾਲਵਿੰਦਰ ਕੰਗ ਹੈ ਉਹ ਹੁਣ ਵੀ ਜਿਹੜੇ ਉਹਨਾਂ ਦੇ ਕਿਸਾਨ ਨੇੜੇ ਲੱਗਦੇ ਆ, ਆਸ-ਪਾਸ ਰਹਿੰਦੇ ਆ, ਸਵੇਰੇ ਸ਼ਾਮ ਉਹਨਾਂ 'ਚ ਵਿਚਰਦੇ ਆ, ਉਹਨਾਂ 'ਚ ਬੈਠਦੇ ਆ, ਵੀ ਸ਼ਾਇਦ ਉਹਨਾਂ ਨੇ ਸਲਾਹ ਦਿੱਤੀ ਹੋਵੇਗੀ ਕਿ ਤੁਸੀਂ ਸਰਕਾਰ ਨੂੰ ਸਲਾਹ ਦਿਓ।
ਹੂੰ ਹੂੰ
ਦੂਜਾ ਇਹ ਵੀ ਹੈ, ਕੁਝ ਲੋਕ ਇਹ ਚਰਚਾ ਕਰਦੇ ਆ ਕਿ ਉਹ ਸਰਕਾਰ ਤੋਂ ਖਿਲਾਫ ਚੱਲ ਕਿਵੇਂ ਰਹੇ ਆ। ਆਮ ਆਦਮੀ ਪਾਰਟੀ ਦੇ ਜਿੰਨੇ ਲੀਡਰ ਹੈ, ਵਲੰਟੀਅਰ ਨੇ, ਐਮਐਲਏ, ਐਮਪੀ, ਉਹ ਲੋਕਾਂ ਨੂੰ ਸਮਝਾਉਣ 'ਚ ਲੱਗੇ ਹੋਏ ਨੇ ਕਿ ਪਾਲਿਸੀ ਵਧੀਆ ਹੈ, ਤੇ ਦੂਜੇ ਪਾਸੇ ਐਮਪੀ ਕੰਗ ਨੇ ਜਿਹੜੇ ਉਹ ਆਪਣੀ ਪਾਰਟੀ ਨੂੰ ਸਮਝਾ ਰਹੇ ਆ ਕਿ ਆਪਾਂ ਕਿਸਾਨਾਂ ਦੀ ਸਲਾਹ ਲਈਏ।
ਹੂੰ
ਤਾਂ ਠੀਕ ਹੈ ਕਿ ਚੰਗੀ ਗੱਲ ਆ ਜਿਹੜੀ ਉਹ ਹੋਇਆ ਉਹਨਾਂ ਨੇ ਕੀਤਾ, ਪਰ ਇਹਦੇ 'ਚ ਜਦੋਂ ਕਿਸਾਨਾਂ ਨੇ ਪਿਛਲੇ ਦਿਨ ਇੱਕ ਪ੍ਰੈਸ ਕਾਨਫਰੰਸ ਕੀਤੀ ਤੇ ਉਹਨਾਂ ਨੇ ਵੀ ਜਿਹੜਾ ਹੈਗਾ ਵੱਡੇ ਐਲਾਨ ਕੀਤੇ ਇਸ ਨੂੰ ਲੈ ਕੇ, ਆਪਾਂ ਇੱਕ ਵਾਰ ਉਸ ਤੇ ਨਜ਼ਰ ਜ਼ਰੂਰ ਮਾਰਦੇ ਹਾਂ ਕਿ ਉਹਨਾਂ ਨੇ ਕਿਹਾ ਕੀ।
ਹੂੰ
मैं सरवण सिंह पंधेर, किसान मजदूर संघर्ष कमेटी पंजाब से आज नई दिल्ली में ऑल इंडिया किसान मजदूर मोर्चा की बैठक हो रही है। हम लोग इस समय नई दिल्ली में ही बैठे हुए हैं और गुरुद्वारा रकाबगंज में ये मीटिंग होगी, जिसमें लगभग 7-8 राज्यों से किसान पहुंचेंगे और जो अभी भारत अमेरिका के साथ समझौता करने जा रहा है उसके ऊपर भी चर्चा करेंगे। कृषि क्षेत्र पर उसका क्या बुरा प्रभाव पड़ेगा। पार्लियामेंट का मानसून सत्र चल रहा, बिजली बोर्ड को इलेक्ट्रिसिटी बिल लाने की कोशिश है, जिनमें प्राइवेट कंपनियों को रेट तय करने का, पूरे देश के बिजली बोर्ड को निजी हाथों में देने का निर्णय है, इसके ऊपर भी चर्चा होगी। अभी पार्लियामेंट में ना तो एमएसपी लीगल गारंटी कानून पर बात हो रही है, ना किसान मजदूर को कर्ज मुक्त करने के ऊपर कोई इस तरह की बात हो रही है, उसके ऊपर भी हम लोग चर्चा करेंगे। जो पंजाब की भगवंत मान सरकार है, जो लैंड पूलिंग पॉलिसी लेकर आई है, उसका एजेंडा भी ऑल इंडिया केएमएम में हम लोग चर्चा के लिए रखेंगे। जो पंजाब हरियाणा केएमएम ने फैसले किए हैं, उसको भी यहाँ ऑल इंडिया कैंप में हम लोग पास करवाने की कोशिश करेंगे और आने वाले समय में पूरे पंजाब में भगवंत मान सरकार के खिलाफ जो बड़ा आंदोलन है, जो जलंधर में हम लोग ने 20 अगस्त को जमीन बचाओ, गांव बचाओ और पंजाब बचाओ महारैली रखी, उसके ऊपर भी चर्चा आज होगी। धन्यवाद।
ਸੋ ਬਿਲਕੁਲ ਰੁਪਾਣਾ ਜੀ, ਕਿਸਾਨਾਂ ਨੇ ਖਾਸ ਤੌਰ ਤੇ ਇਹ ਗੱਲ ਕਹੀ ਹੈ, ਕਿਉਂਕਿ ਦਰਸ਼ਕਾਂ ਨੇ ਵੀ ਸੁਣੀ ਹੈ ਕਿ ਜਿਹੜਾ ਇਹ ਪਾਲਿਸੀ ਲੈ ਕੇ ਆਈ ਹੈ ਸਰਕਾਰ, ਕਿ ਇਹ ਕਿਸਾਨਾਂ ਦੇ ਲਈ ਘਾਤਕ ਹੈ, ਕਿਉਂਕਿ ਤੁਸੀਂ ਜਿਵੇਂ ਜ਼ਿਕਰ ਕੀਤਾ ਕਿ ਅਜੇ ਤੱਕ ਕਿਸਾਨਾਂ ਦੇ ਟੇਬਲ ਤੱਕ ਨਹੀਂ ਪਹੁੰਚੀ, ਵੀ ਸਰਕਾਰ ਨੂੰ ਪ੍ਰੋਪਰ ਜਾਂ ਕਿਸਾਨਾਂ ਨੂੰ ਪ੍ਰੋਪਰ ਤਰੀਕੇ ਨਾਲ ਜਾਣਕਾਰੀ ਨਹੀਂ ਹੈ, ਜਾਂ ਫਿਰ ਕਿਸਾਨਾਂ ਨੂੰ ਕੀ ਗੁੰਮਰਾਹ ਕੀਤਾ ਜਾ ਰਿਹਾ ਜੋ ਕਿਸਾਨ ਕਹਿ ਰਹੇ ਨੇ। ਸੋ ਉਹਨਾਂ ਨੇ ਵਿਰੋਧ ਵੀ ਕੀਤਾ ਸਰਕਾਰ ਦਾ। ਤੇ ਦੂਜੇ ਪਾਸੇ ਰੁਪਾਣਾ ਜੀ, ਜਾਂਦੇ ਜਾਂਦੇ ਆਪਾਂ, ਕਿਉਂਕਿ ਸਮਾਂ ਬੜਾ ਘੱਟ ਹੈ, ਕੀ ਲੱਗਦਾ ਕਿ ਹੁਣ ਪਾਲਿਸੀ ਨੂੰ ਲੈ ਕੇ ਕਿ ਸਰਕਾਰ ਜਿਹੜਾ ਮਿਸ਼ਨ ਲੈ ਕੇ ਗਈ ਹੈ, ਕੀ ਲੱਗਦਾ ਕਿ ਇਹ ਮਿਸ਼ਨ ਸਿਰੇ ਚੜ੍ਹੇਗਾ ਜਾਂ ਫਿਰ ਉਵੇਂ ਪੰਜਾਬ ਦੀਆਂ ਸੜਕਾਂ ਦੇ ਉੱਪਰ ਜਿਸ ਤਰ੍ਹਾਂ ਲਗਾਤਾਰ ਧਰਨੇ ਪ੍ਰਦਰਸ਼ਨ ਹੋਏ, ਨਾਅਰੇਬਾਜ਼ੀ ਹੋਈ, ਫਿਰ ਉਹੀ ਪ੍ਰੋਸੈਸ ਚੱਲੇਗਾ?
ਦੇਖੋ, ਐਦਾਂ ਹੈਗਾ ਅਮਰਜੀਤ, ਪਹਿਲੀ ਗੱਲ ਤਾਂ ਹੈ ਕਿ ਪਾਲਿਸੀ ਦਾ ਫਾਇਦਾ ਕਿਹਨੂੰ ਹੋਏਗਾ? ਕੀ ਕਿਸਾਨ ਨੂੰ ਮਾਂ ਪਤਾ ਕਹਿਤਾ ਵੀ ਆ ਫਾਇਦਾ ਹੋਏਗਾ, ਕਿ ਆਮ ਲੋਕਾਂ ਨੂੰ ਫਾਇਦਾ ਹੋਏਗਾ, ਕਿ ਗਰੀਬ ਨੂੰ ਫਾਇਦਾ ਹੋਏਗਾ?
ਹਾਂ, ਇਹ ਵੀ ਠੀਕ ਹੈ।
ਕਿ ਅੱਜ ਪੰਜਾਬ ਦੇ ਵਿੱਚ ਜਿਹੜਾ ਗਰੀਬ ਹੈ, ਜਿਹੜਾ ਇੱਕ ਕਿਰਾਏ ਤੇ ਬੈਠਾ ਹੈ, ਜਿਹਦੇ ਕੋਲ ਆਪਣਾ ਘਰ ਨਹੀਂ, ਕੀ ਉਹਦੀ ਇੰਨੀ ਹੈਸੀਅਤ ਹੈ ਕਿ ਉਹ 30,000, 35,000, 50,000 ਜਾਂ 25,000 ਰੁਪਏ ਗਜ ਨੂੰ ਜਗ੍ਹਾ ਖਰੀਦ ਸਕੇਗਾ?
ਹਾਂ, ਬਿਲਕੁਲ ਠੀਕ ਹੈ।
ਠੀਕ, ਇੱਕ ਸਕੀਮ ਹੈ, ਇੱਕ ਨੂੰ ਸਾਡਾ ਲਾਅ ਵੀ ਹੈਗਾ ਕਿ ਜਦੋਂ ਕੋਈ ਕਲੋਨੀ ਕੱਟਣੀ ਹੁੰਦੀ ਹੈ, ਦੇਖੋ EWS ਜਿਹੜੇ ਉਹਦੇ ਚ ਸਕੀਮ ਦੇ ਵਿੱਚ ਆਉਂਦੇ ਆ ਕਿ ਇੰਨੀ ਜਗ੍ਹਾ ਤੁਸੀਂ ਗਰੀਬਾਂ ਲਈ ਰੱਖਣੀ ਹੈ।
ਦੇ
ਅੱਜ ਤੱਕ ਤੁਸੀਂ ਇਹ ਦੱਸੋ ਕਿ ਪੰਜਾਬ ਦੇ ਵਿੱਚ ਜਿੰਨੀਆਂ ਕਲੋਨੀਆਂ ਕੱਟੀਆਂ ਤਾਂ ਉਹਦੇ ਵਿੱਚ ਗਰੀਬਾਂ ਲਈ ਕਿੰਨੀ ਰੱਖੀ ਆ, ਕਿਹੜੇ ਪਾਸੇ ਜਗ੍ਹਾ ਹੈਗੀ ਹੈ ਕਿ ਗਰੀਬਾਂ ਲਈ?
ਹਾਂ ਵੀ ਕਿੰਨਾ ਨੇ, ਹਾਂ ਠੀਕ ਹੈ।
ਔਰ ਇਹਦੇ 'ਚ ਜਿਹੜਾ ਨੋਟੀਫਿਕੇਸ਼ਨ ਆਪਣਾ ਲੈਂਡ ਪੂਲਿੰਗ ਪਾਲਿਸੀ ਦਾ, ਇਹਦੇ ਵਿੱਚ ਵੀ ਇਹ ਦੱਸੋ ਕਿ ਕੋਈ ਇਹਦੇ 'ਚ ਕਲੌਜ਼ ਰੱਖਿਆ ਆਪਾਂ ਨੇ ਕਿ ਇੰਨੀ ਜਗ੍ਹਾ ਜਿਹੜੀ ਗਰੀਬਾਂ ਨੂੰ ਮਿਲੇਗੀ? ਫਿਰ ਦੂਜੀ ਗੱਲ, ਜਦੋਂ ਪੰਜਾਬ ਦੇ ਵਿੱਚ ਤਾਂ ਜਿਹੜੇ ਪੰਜਾਬ ਦੀ ਆਉਣ ਵਾਲੀ ਪੀੜ੍ਹੀ ਜਨਰੇਸ਼ਨ ਹੈ, ਉਹ ਤਾਂ ਪਹਿਲੇ ਵਿਦੇਸ਼ਾਂ ਨੂੰ ਭੱਜ ਰਹੀ ਹੈ।
ਵਿਦੇਸ਼ਾਂ ਵਾਲਾ, ਠੀਕ ਹੈ,
ਸਾਡੇ ਪੰਜਾਬ ਦੇ ਵਿੱਚ ਹੁਣ ਕਿੰਨੇ ਲੋਕ ਹੈ ਜਿਨ੍ਹਾਂ ਨੂੰ ਅਜੇ ਵੀ ਘਰਾਂ ਦੀ ਲੋੜ ਹੈ, ਜਾਂ ਜਿੰਨੇ ਕਿਹੜੇ ਲੋਕ ਨੇ ਉਹ ਜਿਹੜੇ ਅੱਜ ਵੀ ਆਪਣਾ ਪਿੰਡ ਵਾਲਾ ਘਰ ਛੱਡ ਕੇ ਜਾਂ ਸ਼ਹਿਰ ਦਾ ਅੰਦਰਲਾ ਘਰ ਛੱਡ ਕੇ ਉਹ 10 ਕਿਲੋਮੀਟਰ, 5 ਕਿਲੋਮੀਟਰ ਸ਼ਹਿਰ ਤੋਂ ਬਾਹਰ ਵਸਣਾ ਚਾਹੁੰਦੇ ਨੇ?
ਜਿਹੜੇ ਠੀਕ ਹੈ। ਇਹ ਵੀ ਰੁਪਾਣਾ, ਇਹ ਵੀ ਤਾਂ ਰੁਪਾਣਾ ਜਿਹੜਾ ਖੇਤੀ ਕਿੱਤਾ ਵੀ ਤਾਂ ਖਤਮ ਹੋ ਰਿਹਾ ਜੇਕਰ ਇੰਨੀ ਜ਼ਮੀਨ।
ਕਿੰਨੇ ਕੁ ਲੋਕ ਨੇ ਉਹ? ਨਹੀਂ, ਉਹ ਵੀ ਗਿਲਦਾ 65,000 ਏਕੜ ਥੋੜੀ ਥੋੜਾ, ਠੀਕ ਹੈ, ਉਹਦੇ ਤਿੰਨ ਚੰਡੀਗੜ੍ਹ ਵਰਗੀ, ਤਿੰਨ ਚੰਡੀਗੜ੍ਹ ਬਣ ਜਾਣਗੇ ਜਿੰਨੀ 65,000 ਏਕੜ ਦੇ ਵਿੱਚ ਜਿੰਨੀ ਜਗ੍ਹਾ।
ਹਾਂ ਬਿਲਕੁਲ। ਹਾਂ ਹੂੰ
ਫਿਰ ਜੇ ਮੰਨ ਲਓ ਕਿ ਕੋਈ ਜਗ੍ਹਾ ਘਰ ਖਰੀਦਣਾ ਵੀ ਚਾਹੁੰਦਾ, ਜਗ੍ਹਾ ਮੰਨ ਲਓ ਉਹਦੇ ਕੋਲ ਹੈ ਵੀ ਨਹੀਂ, ਸ਼ਹਿਰ 'ਚ ਕਿਰਾਏ ਤੇ ਰਹਿ ਰਿਹਾ, ਤਾਂ ਫਿਰ ਉਹ 30, 25, 30,000 ਰੁਪਏ ਘਰ ਕਿੱਥੋਂ ਖਰੀਦੇਗਾ, ਦੱਸੋ ਮੈਨੂੰ?
ਹੂੰ
ਹਾਂ, ਇਹ ਤਾਂ ਹੈ, ਜਿਵੇਂ ਆਮ ਪਹਿਲਾਂ ਦੇਖਦੇ ਹਾਂ ਕਿ ਕੁਝ ਜਿਹੜੀਆਂ ਆਮ ਕਲੋਨੀਆਂ ਕੱਟਦੀਆਂ ਸੀ, 5000 ਰੁਪਏ, 4000 ਰੁਪਏ, 6000 ਰੁਪਏ ਗਜ ਸੀ, ਆਮ ਲੋਕ ਲੈ ਕੇ ਹੌਲੀ ਹੌਲੀ ਉੱਪਰ ਬਣਾ ਲੈਂਦੇ ਸੀਗੇ। ਪਰ ਜਦੋਂ ਰੇਟ ਹੀ 25-30 ਹਜ਼ਾਰ ਹੋਏਗਾ, ਜਦੋਂ ਸਰਕਾਰ ਨੇ ਉੱਪਰ ਉਹਦੇ ਟੈਕਸ ਇੰਨੇ ਲਾ ਲਾ ਕੇ 25-30 ਹਜ਼ਾਰ ਤੋਂ ਘੱਟ ਪੈਣੀ ਹੋਣੀ ਜਗ੍ਹਾ, ਤਾਂ ਕਿੰਨੇ ਲੋਕ ਉਹ ਆ ਕਿ ਜਿਨ੍ਹਾਂ ਨੂੰ ਘਰਾਂ ਦੀ ਲੋੜ ਹੈ, ਜਿਹੜੇ 25-30 ਹਜ਼ਾਰ 'ਚ ਖਰੀਦ ਸਕਦੇ ਆ? ਕਿੰਨੇ ਲੋਕ ਉਹ ਨੇ ਕਿ ਜਿਹੜੇ ਚਾਹੁੰਦੇ ਨੇ ਕਿ ਮੈਂ ਆਪਣਾ ਘਰ ਛੱਡ ਕੇ ਨਵਾਂ ਘਰ ਖਰੀਦਣਾ?
ਨਵਾਂ ਘਰ, ਬਿਲਕੁਲ।
ਕਿੰਨੇ ਪੈਸੇ ਉਹਨਾਂ ਕੋਲ? ਸਾਡੀ ਆਉਣ ਵਾਲੀ ਜਨਰੇਸ਼ਨ ਤਾਂ ਪਹਿਲਾਂ ਹੀ ਬਾਹਰ ਬੈਠੀ ਹੈ ਤੇ ਜਿਹੜੇ ਉਰੇ ਨੇ ਉਹ ਜਾਣ ਲਈ ਤਿਆਰ ਨੇ, ਉਹਨਾਂ ਦੀ ਜ਼ਮੀਨਾਂ ਤੁਸੀਂ ਖੋਹ ਲਈ ਹੈ।
ਉਹਨਾਂ ਦੀ ਜ਼ਮੀਨਾਂ ਤੁਸੀਂ ਲੈ ਰਹੇ ਹੋ।
ਤਾਂ ਇਸ ਕਰਕੇ ਇਹ ਹੈ ਵੀ ਸਰਕਾਰਾਂ ਨੂੰ ਪਾਲਿਸੀ ਚੰਗੀ ਆ, ਪਾਲਿਸੀ ਮਾੜੀ ਨਹੀਂ, ਪਰ ਇਹਦੇ ਵਿੱਚ ਥੋੜਾ ਜਿਹਾ ਆਮ ਲੋਕਾਂ ਦਾ ਵੀ ਧਿਆਨ ਰੱਖਿਆ ਜਾਵੇ ਤੇ ਥੋੜਾ ਜਿਹਾ ਜਿਹੜਾ ਦੂਜੇ ਹਰ ਇੱਕ ਬੰਦੇ ਦਾ ਧਿਆਨ ਰੱਖ ਕੇ ਫਿਰ ਇਦਾਂ ਦੀਆਂ ਜਿਹੜੀਆਂ ਪਾਲਿਸੀਆਂ ਨੇ ਬਣਾਈਆਂ ਜਾਣ।
ਠੀਕ ਹੈ ਰੁਪਾਣਾ, ਬਹੁਤ ਬਹੁਤ ਧੰਨਵਾਦ।
ਧੰਨਵਾਦ।
ਸੋ ਬਿਲਕੁਲ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਦੇਖਣਾ ਹੋਵੇਗਾ ਕਿ ਜਿਹੜਾ ਸਰਕਾਰ ਇਹ ਪਾਲਿਸੀ ਲੈ ਕੇ ਆਈ ਹੈ, ਕਿ ਇਹ ਪਾਲਿਸੀ ਪੂਰੀ ਸੰਭਵ ਹੋ ਸਕੇਗੀ ਜਾਂ ਕਿਸਾਨ ਉਹਨਾਂ ਦੇ ਨਾਲ ਪੂਰੀ ਰਾਏ ਮਸ਼ਵਰਾ ਕਰਕੇ ਇਸ ਪਾਲਿਸੀ ਨੂੰ ਅੱਗੇ ਵਧਾ ਸਕਣਗੇ, ਜਾਂ ਫਿਰ ਉਸੇ ਤਰ੍ਹਾਂ ਹੀ ਪੰਜਾਬ ਦੇ ਵਿੱਚ ਧਰਨੇ ਪ੍ਰਦਰਸ਼ਨ ਲੱਗਣਗੇ, ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਹੋਵੇਗੀ। ਉਹ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਪਾਲਿਸੀ ਪੂਰੀ ਤਿਆਰ ਹੋ ਜਾਵੇਗੀ, ਲੋਕਾਂ ਦੀ ਰਾਏ ਲਈ ਜਾਵੇਗੀ ਜਾਂ ਫਿਰ ਕਿਸਾਨ ਆਪਣੀ ਰਾਏ ਦੇਣਗੇ, ਉਸ ਤੋਂ ਬਾਅਦ ਜਿਹੜੀ ਸਥਿਤੀ ਹੈ ਉਹ ਕਲੀਅਰ ਹੋ ਸਕੇਗੀ। ਸੋ ਹੁਣ ਮੈਨੂੰ ਤੇ ਮੇਰੇ ਸਹਿਯੋਗੀ ਨੂੰ ਦਿਓ ਇਜਾਜ਼ਤ, ਧੰਨਵਾਦ।
This program is sponsored by the Singla Office, Bakersfield for all your immigration family law needs. Call or scan QR code to contact us. Rodis Inc. Million Miles with Smile or scan QR code to contact us. Taba Indian Cuisine, Tracy. Find authentic Indian cuisine in Tracy or scan QR code to contact us. Simi Valley Family Dental Office or scan QR code to contact us.